ਜਲੰਧਰ ਰੈਂਕੋ ਨੂੰ 25 ਕਰੋੜ ਰੁਪਈਆ ਲੈ ਕੇ ਉਹ ਬੀਜੇਪੀ ਚੱਲ ਗਿਆ।
ਕਿੰਨੇ ਗਿਆ 25?
ਦਲ ਬਦਲੂ ਆ ਸਾਰੇ। ਹੁਣ ਵੋਟ ਉਹਨੂੰ ਕਿਹੜਾ ਪਾ ਦਊ? ਪਹਿਲਾਂ ਵੋਟ ਅਸੀਂ ਪਾ ਕੇ ਜਿਤਾਇਆ ਉਹਨੂੰ ਆਮ ਆਦਮੀ ਪਾਰਟੀ। ਅਸੀਂ ਤਾਂ ਬਈ ਚੰਨੀ ਨੂੰ ਦੇਖਦੇ ਆ, ਚੰਨੀ ਵਧੀਆ ਬੰਦਾ, ਕੰਮ ਵੀ ਵਧੀਆ ਕੀਤੇ ਸੀਗੀਆਂ। ਹੁਣ ਤਾਂ ਛੱਡਦੇ ਆ ਪਾਰਟੀ, ਕਹਿੰਦੇ ਮਾਂ ਪਾਰਟੀ ਆ ਸਾਡੀ, ਦੂਜੀ ਪਾਰਟੀ 'ਚ ਵੜ ਜਾਂਦੇ ਜਿੱਧਰੋਂ ਪੈਸਾ ਮਿਲਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕੀ ਨਾਮ ਹੈ ਜੀ ਆਪਣਾ?
ਪਰਮਜੀਤ ਸਿੰਘ।
ਕਿੱਥੋਂ ਹੋ ਜੀ?
ਮਸੂਲਪੁਰੋਂ।
ਤੇ ਅੱਛਾ, ਤੁਸੀਂ ਕਿਵੇਂ ਦੇਖਦੇ ਹੋ ਚੋਣਾਂ ਨੂੰ ਜੀ? ਲੋਕ ਸਭਾ ਇਲੈਕਸ਼ਨ ਕਿਵੇਂ ਦੇਖਦੇ ਹੋ ਇਸ ਵਾਰ?
ਚੋਣਾਂ ਨੂੰ ਅਸੀਂ ਕੀ ਦੇਖ ਸਕਦੇ ਹਾਂ ਜੀ? ਦਲ ਬਦਲੂ ਆ ਸਾਰੇ ਹੀ।
ਦਲ ਬਦਲੀ ਤਾਂ ਪਹਿਲਾਂ ਵੀ ਹੁੰਦੀਆਂ ਸੀਗੀਆਂ ਨਾ, ਉਹ ਹੁਣ ਨਵੀਂ ਗੱਲ ਤਾਂ ਨਹੀਂ ਹੈਗੀ। ਤੁਹਾਡੇ ਲਈ ਤਾਂ ਨਵੀਂ ਗੱਲ ਨਹੀਂ ਹੈਗੀ ਨਾ।
ਪਹਿਲਾਂ ਤਾਂ ਸੀਗੀਆਂ ਹੁੰਦੀਆਂ, ਹੁਣ ਤਾਂ ਛੱਡਦੇ ਆ ਪਾਰਟੀ, ਕਹਿੰਦੇ ਮਾਂ ਪਾਰਟੀ ਆ ਸਾਡੀ, ਦੂਜੀ ਪਾਰਟੀ 'ਚ ਵੜ ਜਾਂਦੇ ਜਿੱਧਰੋਂ ਪੈਸਾ ਮਿਲਦਾ ਆ। ਜਲੰਧਰ ਰੈਂਕੋ ਨੂੰ 25 ਕਰੋੜ ਰੁਪਈਆ ਲੈ ਕੇ ਉਹ ਬੀਜੇਪੀ ਚੱਲ ਗਿਆ।
ਕਿੰਨੇ ਗਿਆ 25 ਕਰੋੜ?
ਸਾਰੀ ਦੁਨੀਆ ਤਾਂ ਕਹਿੰਦੀ ਆ, ਉਹ ਪਾਰਟੀ ਤੋਂ ਪੈਸਾ ਲੈ ਕੇ ਉੱਧਰ ਜਾ ਵੜਿਆ। ਹੁਣ ਵੋਟ ਉਹਨੂੰ ਕਿਹੜਾ ਪਾ ਦਊ? ਪਹਿਲਾਂ ਵੋਟ ਅਸੀਂ ਪਾ ਕੇ ਜਿਤਾਇਆ ਉਹਨੂੰ ਆਮ ਆਦਮੀ।